ਜੇਕਰ ਤੁਸੀਂ ਵੀ ਦਫ਼ਤਰ ਦੇ ਵਿੱਚ ਜਾ ਕੇ ਪੀਂਦੇ ਹੋ ਮਸ਼ੀਨ ਵਾਲੀ ਕੌਫੀ ਤਾਂ ਹੋ ਜਾਓ ਸਾਵਧਾਨ, ਕਿਉਂਕਿ ਸਿੱਧਾ ਅਟੈਕ ਕਰ ਸਕਦੀ ਹੈ ਤੁਹਾਡੇ ਦਿਲ ਤੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੇ ਟੀਵੀ ਐਨਆਰਆਈ, ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋ। ਸੋ ਹੈਲਥ ਅਪਡੇਟ ਲੈ ਕੇ ਹਾਜ਼ਰ ਹਾਂ। ਸੋ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਸਾਡੀ ਹੈਲਥ ਦਾ ਬਹੁਤ ਹੀ ਧਿਆਨ ਰੱਖਣਾ ਚਾਹੀਦਾ, ਪਰ ਬਿਜ਼ੀ ਸ਼ਡਿਊਲ ਦੇ ਕਾਰਨ ਅਸੀਂ ਕਈ ਚੀਜ਼ਾਂ ਦੇ ਵਿੱਚ ਅਣਗਹਿਲੀ ਕਰ ਜਾਂਦੇ, ਜਿਸ ਤੋਂ ਬਾਅਦ ਸਾਨੂੰ ਵੱਡੀਆਂ ਬਿਮਾਰੀਆਂ ਹੋ ਜਾਂਦੀਆਂ ਨੇ ਤੇ ਉਹਨਾਂ ਦਾ ਇਲਾਜ ਵੀ ਕਿਤੇ ਨਾ ਕਿਤੇ ਪੋਸੀਬਲ ਨਹੀਂ ਹੁੰਦਾ। ਅਸੀਂ ਦਵਾਈਆਂ ਤੇ ਪੈਸੇ ਲਾਉਂਦੇ ਹਾਂ, ਖਰਚਦੇ ਹਾਂ ਔਰ ਫਿਰ ਵੀ ਕਿਤੇ ਨਾ ਕਿਤੇ ਰਾਹਤ ਨਹੀਂ ਮਿਲਦੀ। ਪਰ ਜੇ ਪਹਿਲਾਂ ਤੋਂ ਹੀ ਅਸੀਂ ਇਹਨਾਂ ਚੀਜ਼ਾਂ ਬਾਰੇ ਵਿਚਾਰ ਕਰੀਏ ਤਾਂ ਸ਼ਾਇਦ ਇਹ ਬਿਮਾਰੀਆਂ ਨਾ ਹੋਣ। ਸੋ ਅਸੀਂ ਗੱਲ ਕਰਦੇ ਹਾਂ, ਸਾਡੇ ਇੰਡੀਆ ਦੇ ਵਿੱਚ ਹਰ ਕਿਸੇ ਨੂੰ ਚਾਹ ਪੀਣ ਦੀ ਆਦਤ ਹੈ। ਇੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਚਾਹ ਕੌਫੀ ਪੀਣ ਦੇ ਸ਼ੌਕੀਨ ਮਿਲ ਜਾਂਦੇ ਨੇ ਕਿ ਜਿਨ੍ਹਾਂ ਦੀ ਅੱਖ ਸਵੇਰੇ ਚਾਹ ਤੇ ਕੌਫੀ ਤੋਂ ਬਿਨਾਂ ਨਹੀਂ ਖੁੱਲਦੀ ਔਰ ਅਸੀਂ ਪੀਣਾ ਵੀ ਪਸੰਦ ਕਰਦੇ ਹਾਂ। ਪਰ ਕਿਤੇ ਨਾ ਕਿਤੇ ਅਸੀਂ ਜਲਦਬਾਜ਼ੀ ਦੇ ਵਿੱਚ ਕਈ ਵਾਰ ਅਸੀਂ ਆਪਣੇ ਕੰਮਾਂ 'ਚ ਜਾਣਾ ਹੁੰਦਾ, ਲੇਟ ਹੋਣ ਦੀ ਵਜ੍ਹਾ ਕਾਰਨ ਅਸੀਂ ਘਰੋਂ ਚਾਹ ਜਾਂ ਕੌਫੀ ਪੀ ਕੇ ਨਹੀਂ ਨਿਕਲਦੇ ਤੇ ਅਸੀਂ ਆਫਿਸ ਦੀਆਂ ਲੱਗੀਆਂ ਮਸ਼ੀਨਾਂ ਦੇ ਵਿੱਚ ਤੇ ਮਸ਼ੀਨਾਂ ਵਾਲੀ ਕੌਫੀ ਪੀਣੀ ਪਸੰਦ ਕਰ ਲੈਂਦੇ ਹਾਂ, ਕਿਉਂਕਿ ਕਾਹਲੀ ਹੁੰਦੀ ਹੈ ਤਾਂ ਸਾਨੂੰ ਹੁੰਦਾ ਕਿ ਚਲੋ ਅਸੀਂ ਦਫ਼ਤਰ ਜਾ ਕੇ ਪੀ ਲਵਾਂਗੇ। ਪਰ ਦੋਸਤੋ, ਇਹ ਕਾਹਲੀ ਤੁਹਾਡੇ ਲਈ ਬਹੁਤ ਜ਼ਿਆਦਾ ਨੁਕਸਾਨਦੇਹ ਹੋ ਸਕਦੀ ਹੈ। ਜੇਕਰ ਤੁਸੀਂ ਦਫ਼ਤਰਾਂ ਦੇ ਵਿੱਚ ਜਾ ਕੇ, ਕਿਸੇ ਵੀ ਪਲੇਸ ਤੇ ਜਾ ਕੇ ਮਸ਼ੀਨਾਂ ਵਾਲੀ ਕੌਫੀ ਪੀਂਦੇ ਹੋ ਤਾਂ ਇਹ ਤੁਹਾਡੇ ਦਿਲ ਦੇ ਲਈ ਬਹੁਤ ਹੀ ਹਾਨੀਕਾਰਕ ਹੋ ਸਕਦੀ ਹੈ। ਇਹ ਖਬਰ ਨੂੰ ਧਿਆਨ ਨਾਲ ਸੁਣੋ ਤੇ ਇਹੋ ਜਿਹੀ ਗਲਤੀ ਅੱਗੇ ਤੋਂ ਨਾ ਕਰਿਓ। ਤੁਹਾਨੂੰ ਦੱਸ ਦਈਏ ਕਿ ਮਸ਼ੀਨ ਵਾਲੀ ਕੌਫੀ ਪੀਣ ਦੇ ਨਾਲ ਤੁਹਾਡੀ ਸਿਹਤ ਤੇ ਬੁਰਾ ਪ੍ਰਭਾਵ ਪੈ ਸਕਦਾ ਹੈ। ਇਸ ਤੇ ਖੋਜ ਵੀ ਕੀਤੀ ਗਈ ਹੈ। ਇੱਕ ਨਵੇਂ ਅਧਿਐਨ ਤੋਂ ਪਤਾ ਲੱਗਾ ਹੈ ਕਿ ਆਫਿਸ ਕੌਫੀ ਮਸ਼ੀਨ ਤੋਂ ਬਣੀ ਕੋਈ ਕੌਫੀ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇੱਕ ਨਵੇਂ ਅਧਿਐਨ ਤੋਂ ਪਤਾ ਲੱਗਿਆ ਹੈ ਕਿ ਆਫਿਸ ਕਾਫੀ ਮਸ਼ੀਨ ਤੋਂ ਬਣੀ ਕੌਫੀ ਤੁਹਾਡੀ ਸਿਹਤ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀ ਹੈ। ਇਹ ਅਧਿਐਨ Nutritional Metabolism and Cardiovascular Disease ਨਾਮਕ ਜਰਨਲ ਦੇ ਵਿੱਚ ਪ੍ਰਕਾਸ਼ਿਤ ਹੋਇਆ ਹੈ। ਇਸ ਅਧਿਐਨ ਦੇ ਵਿੱਚ ਦੱਸਿਆ ਗਿਆ ਹੈ ਕਿ ਮਸ਼ੀਨ ਦੇ ਨਾਲ ਬਣੀ ਕੌਫੀ ਪੀਣ ਦੇ ਨਾਲ ਸਰੀਰ ਦੇ ਵਿੱਚ ਐਲ ਡੀ ਐਲ ਯਾਨੀ ਕਿ ਬੈਡ ਕੋਲੇਸਟ੍ਰੋਲ ਵੱਧ ਜਾਂਦਾ ਹੈ, ਜਿਸ ਕਾਰਨ ਤੁਹਾਨੂੰ ਕਈ ਹੋਰ ਬਿਮਾਰੀਆਂ ਲੱਗ ਸਕਦੀਆਂ ਨੇ। ਖੋਜਕਰਤਾਵਾਂ ਨੇ ਸਵੀਡਨ ਦੇ ਵਿੱਚ ਚਾਰ ਦਫ਼ਤਰਾਂ ਦੇ ਵਿੱਚ ਚੌਦਾਂ ਕੌਫੀ ਮਸ਼ੀਨਾਂ ਦਾ ਸਰਵੇਖਣ ਕੀਤਾ। ਖੋਜ ਵਿੱਚ ਪਾਇਆ ਗਿਆ ਹੈ ਕਿ ਮਸ਼ੀਨ ਦੁਆਰਾ ਬਣੀ ਕੌਫੀ ਦੇ ਵਿੱਚ ਕੈਫੇਸਟੋਲ ਅਤੇ ਕਾਵੀਓਲ ਵਰਗੇ ਮਿਸ਼ਰਣ ਹੁੰਦੇ ਨੇ। ਇਹ ਐਲ ਡੀ ਐਲ ਕੋਲੇਸਟ੍ਰੋਲ ਨੂੰ ਵਧਾ ਸਕਦੇ ਨੇ। ਖੋਜ ਵਿੱਚ ਪਾਇਆ ਗਿਆ ਕਿ ਜਦੋਂ ਕੌਫੀ ਨੂੰ ਚੰਗੀ ਤਰ੍ਹਾਂ ਫਿਲਟਰ ਨਹੀਂ ਕੀਤਾ ਜਾਂਦਾ ਤਾਂ ਇਹ ਮਿਸ਼ਰਣ ਵਧੇਰੇ ਪ੍ਰਭਾਵਸ਼ਾਲੀ ਬਣ ਜਾਂਦਾ। ਇਹੀ ਕਾਰਨ ਹੈ ਕਿ ਦਫ਼ਤਰ ਦੇ ਵਿੱਚ ਮਸ਼ੀਨ ਦੇ ਨਾਲ ਬਣੀ ਕੌਫੀ ਪੀਣਾ ਤੁਹਾਡੇ ਦਿਲ ਤੇ ਸਿਹਤ ਦੇ ਲਈ ਖਤਰਨਾਕ ਸਾਬਿਤ ਹੋ ਸਕਦੀ ਹੈ। ਇਸ ਦੇ ਨਾਲ ਦਿਲ ਦੇ ਦੌਰੇ ਦਾ ਵੀ ਖਤਰਾ ਵੱਧ ਸਕਦਾ ਹੈ। ਅਧਿਐਨ ਦੇ ਵਿੱਚ ਤਿੰਨ ਕਿਸਮ ਦੀਆਂ ਕੌਫੀ ਦੀਆਂ ਮਸ਼ੀਨਾਂ ਦਾ ਜ਼ਿਕਰ ਕੀਤਾ ਗਿਆ ਹੈ। ਖੋਜਕਰਤਾਵਾਂ ਨੇ ਅਧਿਐਨ ਦੇ ਵਿੱਚ ਤਿੰਨ ਤਰ੍ਹਾਂ ਦੀ ਕੌਫੀ ਮਸ਼ੀਨਾਂ ਦਾ ਜ਼ਿਕਰ ਕੀਤਾ। ਪਹਿਲੀ ਇੱਕ ਮੈਟਲ ਫਿਲਟਰ ਵਾਲੀ ਇੱਕ ਬਰੋਇੰਗ ਮਸ਼ੀਨ ਹੈ, ਦੂਜੀ ਤਰਲ ਕੇਂਦਰਿਤ ਅਤੇ ਗਰਮ ਪਾਣੀ ਤੋਂ ਬਣੀ ਕੌਫੀ ਹੈ। ਇਸ ਤੋਂ ਇਲਾਵਾ ਫ੍ਰੀ ਸੁੱਕੀ ਕੌਫੀ ਦੀ ਵਰਤੋਂ ਕਰਨ ਵਾਲੀ ਇੱਕ ਤਤਕਾਲ ਮਸ਼ੀਨ ਦਾ ਵੀ ਜ਼ਿਕਰ ਕੀਤਾ ਗਿਆ। ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਖਤਰਾ ਫਿਲਟਰਾਂ ਦੀ ਵਰਤੋਂ ਨਾ ਕਰਨ ਵਾਲੀਆਂ ਮਸ਼ੀਨਾਂ ਤੋਂ ਬਣੀ ਕੌਫੀ ਦੇ ਵਿੱਚ ਪਾਇਆ ਗਿਆ। ਖੋਜਕਰਤਾਵਾਂ ਦਾ ਕਹਿਣਾ ਹੈ ਕਿ ਜੇਕਰ ਲੋਕ ਹਫ਼ਤੇ 'ਚ ਮਸ਼ੀਨ 'ਚ ਪਕਾਈ ਗਈ ਕੌਫੀ ਦੇ ਸਿਰਫ ਤਿੰਨ ਕੱਪਾਂ ਦੀ ਬਜਾਏ ਪੇਪਰ ਫਿਲਟਰ ਕੌਫੀ ਪੀਣਾ ਸ਼ੁਰੂ ਕਰ ਦੇਣ, ਤਾਂ ਇਹ L D L cholesterol ਦੇ ਪੱਧਰ ਨੂੰ ਕਾਫੀ ਘੱਟ ਕਰ ਸਕਦਾ ਹੈ। ਇਸ ਅਧਿਐਨ ਜ਼ਰੀਏ ਖੋਜਕਰਤਾਵਾਂ ਨੇ ਉਹਨਾਂ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਜੋ ਸਾਰਾ ਦਿਨ ਦਫ਼ਤਰ ਦੇ ਵਿੱਚ ਬੈਠ ਕੇ ਕੰਮ ਕਰਦੇ ਹੋਏ ਕੌਫੀ ਪੀਂਦੇ ਨੇ। ਇਹ ਉਹਨਾਂ ਲੋਕਾਂ ਨੂੰ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ ਜਿਨ੍ਹਾਂ ਦੀ ਸਰੀਰਕ ਗਤੀਵਿਧੀ ਬਹੁਤ ਘੱਟ ਹੁੰਦੀ ਹੈ। ਇਸ ਲਈ ਜੇਕਰ ਤੁਸੀਂ ਆਪਣੇ ਦਿਲ ਦੀ ਸਿਹਤ ਨੂੰ ਲੈ ਕੇ ਚਿੰਤਤ ਹੋ, ਤਾਂ ਦਫ਼ਤਰ ਦੇ ਵਿੱਚ ਮਸ਼ੀਨ ਨਾਲ ਬਣੀ ਕੌਫੀ ਦੀ ਖਪਤ ਨੂੰ ਸੀਮਿਤ ਕਰਨ ਦੀ ਕੋਸ਼ਿਸ਼ ਕਰੋ। ਇਸ ਦੀ ਬਜਾਏ ਘਰ ਤੋਂ ਪੇਪਰ ਫਿਲਟਰ ਕੌਫੀ ਲਿਆਓ ਜਾਂ ਕੋਈ ਸਿਹਤਮੰਦ ਆਪਸ਼ਨ ਚੁਣੋ। ਸੋ ਜੇਕਰ ਅਸੀਂ ਇਸ ਤਰ੍ਹਾਂ ਦੀ ਮਸ਼ੀਨ ਦੇ ਨਾਲ ਕੌਫੀ ਪੀਂਦੇ ਹਾਂ, ਤਾਂ ਸਾਡੀ ਸਿਹਤ ਦੇ ਨਾਲ ਨੁਕਸਾਨ ਕਿਤੇ ਨਾ ਕਿਤੇ ਹੋ ਸਕਦਾ ਹੈ। ਸੋ ਇਹਨਾਂ ਚੀਜ਼ਾਂ ਤੋਂ ਬਚੋ, ਅਣਗਹਿਲੀ ਨਾ ਕਰੋ। ਜੇਕਰ ਦੇਰੀ ਹੁੰਦੀ ਹੈ, ਜੇ ਕਿਤੇ ਲੇਟ ਹੋ ਰਹੇ ਹੋ, ਹੋ ਸਕਦਾ ਕੌਫੀ ਨਾ ਪੀਓ, ਪਰ ਮਸ਼ੀਨ ਵਾਲੀ ਕੌਫੀ ਤੋਂ ਦੂਰ ਰਹੋ।